ਅੱਜ ਗੁਰਾਇਆਂ ਬਿਜਲੀ ਘਰ ਅੱਗੇ ਟੈਕਨੀਕਲ ਸਰਵਿਸ ਯੂਨੀਅਨ ਮੰਡਲ ਗੁਰਾਇਆਂ ਵੱਲੋਂ ਇੱਕ ਰੋਜ਼ਾ ਹੜਤਾਲ ਕੀਤੀ ਗਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਰਕਲ ਪ੍ਰਧਾਨ ਸੰਜੀਵ ਕੁਮਾਰ, ਪੈਨਸ਼ਨ ਐਸੋਸੀਏਸ਼ਨ ਦੇ ਸੀਨੀਅਰ ਮੀਤ ਪ੍ਰਧਾਨ ਬਲਵਿੰਦਰ ਪਾਲ, ਮੰਡਲ ਪ੍ਰਧਾਨ ਨਰਿੰਦਰ ਕੁਮਾਰ ਨੇ ਬੋਲਦਿਆਂ ਕਿਹਾ ਕਿ ਕੇਂਦਰ ਸਰਕਾਰ ਹਰ ਖੇਤਰ ਨੂੰ ਨਿੱਜੀਕਰਨ ਕਰਨ ਤੇ ਲੱਗੀ ਹੋਈ ਹੈ। ਇਸੇ ਤਰ੍ਹਾਂ ਸਰਕਾਰ ਪੰਜਾਬ ਬਿਜਲੀ ਬੋਰਡ ਨੂੰ ਵੀ ਨਿੱਜੀਕਰਨ ਕਰਨ ਤੇ ਆਈ ਹੋਈ ਹੈ। ਸਾਲ ਦੋ ਹਜ਼ਾਰ ਚੌਦਾਂ ਤੋਂ ਸਰਕਾਰ ਨਿੱਜੀਕਰਨ ਬਿੱਲ ਪਾਸ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਉਨ੍ਹਾਂ ਕਿਹਾ, ਸਤਾਈ ਲੱਖ ਬਿਜਲੀ ਕਾਮੇ, ਕਿਸਾਨਾਂ ਤੇ ਮਜ਼ਦੂਰਾਂ ਦੀ ਸਹਾਇਤਾ ਨਾਲ ਅਸੀਂ ਇਸ ਬਿੱਲ ਨੂੰ ਰੋਕ ਰਹੇ ਹਾਂ। ਇਸ ਮੌਕੇ ਇੰਜੀਨੀਅਰ ਵਿਨੋਦ ਕੁਮਾਰ, ਮੱਖਣ ਲਾਲ, ਰਵੀਜੋਤ, ਦੇਵੀ ਪ੍ਰਸਾਦ, ਹਰਪ੍ਰੀਤ ਲਸਣ, ਹਰਪ੍ਰੀਤ, ਲੱਲਣ ਪ੍ਰਸਾਦ, ਹਰਮਿੰਦਰ ਸਿੰਘ, ਤਾਰਾ ਸਿੰਘ, ਬੀਕਾ, ਚਮਕੌਰ ਸਿੰਘ, ਕਿਸਾਨ ਆਗੂ ਕੁਲਦੀਪ ਸਿੰਘ, ਦਿਹਾਤੀ ਮਜ਼ਦੂਰ ਸਭਾ ਜਸਵਿੰਦਰ ਸਿੰਘ, ਸੰਤੋਖ ਸਿੰਘ ਕਿਸਾਨ ਆਗੂ ਹਾਜ਼ਰ ਰਹੇ।
ਅੱਜ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਦੇ ਸੱਦੇ ਤੇ ਅੱਜ ਦੇਸ਼ ਵਿਆਪੀ ਜਿਹੜੀ ਹੜਤਾਲ ਆ, ਉਹਦੇ ਵਿੱਚ ਜੋ ਗੁਰਾਇਆਂ ਮੰਡਲ ਦਾ, ਟੀਐਸਯੂ ਦਾ ਤੇ ਰਿਟਾਇਰੀ ਸਾਥੀਆਂ ਨੇ ਉਹਨੂੰ ਸਮਰਥਨ ਦੇਣ ਦਾ ਅੱਜ ਰੈਲੀ ਕੀਤੀ ਗਈ ਆ। ਉਹਦੇ ਵਿੱਚ ਸਾਰੇ ਸਾਥੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਇਹਦੇ ਵਿੱਚ ਜੋ ਸਰਕਾਰ ਪ੍ਰਾਈਵੇਟੇਸ਼ਨ ਦੇ ਵੱਲ ਨੂੰ ਜੋ ਸਾਡੇ ਮਹਿਕਮੇ ਨੂੰ ਧੱਕੀ ਜਾ ਰਹੀ ਆ, ਉਹਦੇ ਖਿਲਾਫ ਅੱਜ ਸਾਰੇ ਦੇਸ਼ ਦੇ ਵਿੱਚ ਇੱਕ ਰੋਜ਼ਾ ਹੜਤਾਲ ਰੱਖੀ ਗਈ ਆ। ਅਸੀਂ ਇਹਨੂੰ ਪੂਰੀ ਇਮਾਨਦਾਰੀ ਨਾਲ ਅ, ਲਾਗੂ ਕਰ ਰਹੇ ਹਾਂ। ਸਾਥੀਓ, ਇਹੀ ਗੱਲ ਆ ਵੀ ਜੇ ਆਪਾਂ ਸਰਕਾਰਾਂ ਦੇ ਉੱਪਰ ਨਾ ਜੋ ਪ੍ਰੈਸ਼ਰ ਪਾਇਆ ਤਾਂ ਸਾਡੀਆਂ ਸਰਕਾਰਾਂ ਨੇ ਜਿਹੜੇ ਜਿੰਨੇ ਵੀ ਸਾਡੇ ਪਬਲਿਕ ਸੈਕਟਰ ਆ, ਚਾਹੇ ਉਹ ਰੇਲਵੇ ਹੋਵੇ, ਚਾਹੇ ਉਹ ਜ- ਅਹ ਹਵਾਈ ਜਹਾਜ਼ ਹੋਣ, ਚਾਹੇ ਉਹ ਆਪਣਾ ਡਾਕਟਰੀ ਕਿੱਤਾ ਹੋਵੇ, ਮਾਸਟਰ ਹੋਣ, ਚਾਹੇ ਉਹ ਬਿਜਲੀ ਦਾ ਅਦਾਰਾ ਹੋਵੇ, ਸਾਰਿਆਂ ਨੂੰ ਪ੍ਰਾਈਵੇਟੇਸ਼ਨ 'ਚ ਵੰਡ ਕੇ ਤਾਂ ਸਾਡੇ ਜਿਹੜਾ ਸਾਡਾ ਇਹ ਜਿਹੜੀ ਨੌਕਰੀਆਂ ਦਾ ਘਾਣ ਕਰ ਰਹੀ ਆ, ਜਿਹਦੇ ਵਿੱਚ ਇਹ ਜਿਹੜਾ ਰੁਜ਼ਗਾਰ ਆ ਪੱਕਾ ਰੁਜ਼ਗਾਰ ਨਹੀਂ ਦੇ ਰਹੀ, ਇਹ ਕੱਚਾ ਰੁਜ਼ਗਾਰ ਦੇ ਰਹੀ ਆ। ਇਹਦੇ ਵਿੱਚ ਸਾਰੇ ਮੁਲਾਜ਼ਮ ਜਿਹੜੇ ਆ ਉਹ ਬੜੇ ਵਿਰੋਧ ਵਿੱਚ ਆ। ਤੇ ਸਾਥੀਓ, ਤੁਹਾਨੂੰ ਪਤਾ ਹੀ ਆ ਵੀ ਪਿੱਛੇ ਦੋ ਹਜ਼ਾਰ ਚਾਰ ਤੋਂ ਬਾਅਦ ਜਿੰਨੇ ਵੀ ਮੁਲਾਜ਼ਮ ਆ ਰਹੇ ਆ, ਉਹਨਾਂ ਦੀ ਪੈਨਸ਼ਨ ਜਿਹੜੀ ਆ ਬਹਾਲੀ ਨਹੀਂ ਕੀਤੀ ਆ। ਤੇ ਅਸੀਂ ਚਾਹੁੰਦੇ ਆ ਵੀ ਜਿਹੜੇ ਮੁਲਾਜ਼ਮ ਆ ਉਹ ਪੈਨਸ਼ਨ ਲੈਣ ਦੇ ਹੱਕਦਾਰ ਆ, ਕਿਉਂਕਿ ਇੱਕ ਜਿਹੜਾ ਐਮਐਲਏ ਆ ਉਹ ਤੇ ਪੰਜ ਸਾਲ ਰਹਿ ਕੇ ਵੀ ਪੈਨਸ਼ਨ ਦਾ ਹੱਕਦਾਰ ਆ, ਤੇ ਸਾਡੇ ਜਿਹੜੇ ਮੁਲਾਜ਼ਮ ਆ ਉਹ ਚਾਲੀ ਚਾਲੀ ਸਾਲ ਜਿਹੜੇ ਆ ਉਹ ਉਹ ਅਹ, ਨੌਕਰੀ ਕਰਨ ਤੋਂ ਬਾਅਦ ਉਹ ਪੈਨਸ਼ਨ ਤੋਂ ਵਾਂਝੇ ਆ, ਕਿਉਂਕਿ ਉਹਨਾਂ ਨੂੰ ਨਿਗੂਣੀ ਜਿਹੀ ਪੈਨਸ਼ਨ ਮਿਲਦੀ ਹੈ, ਈਪੀਐਫ ਕੱਟਦੇ ਆ। ਪਹਿਲਾਂ ਅਸੀਂ ਚਾਹੁੰਦੇ ਆ ਵੀ ਇਹਨਾਂ ਦਾ ਪ੍ਰੋਵੀਡੈਂਟ ਫੰਡ ਕੱਟ ਹੋਵੇ ਤਾਂ ਜੋ ਇਹ ਆਪਣੇ ਅਹ, ਵ- ਸਿਆਣੀ ਉਮਰ ਵਿੱਚ ਆਪਣੇ ਪਰਿਵਾਰ ਦਾ ਤੇ ਆਪਣੇ ਬੱਚਿਆਂ ਦਾ ਅਹ, ਵਧੀਆ ਰੁਜ਼ਗਾਰ ਅਹ, ਰੁਜ਼ਗਾਰ ਕਰਨ। ਤੇ ਮੈਂ ਇਹੀ ਕਰਕੇ ਬੇਨਤੀਆਂ ਕਰਦਾ ਹੋਇਆ ਸਾਰੇ ਸਾਥੀਆਂ ਦਾ ਧੰਨਵਾਦ।